ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਰਾਤ ਦਾ ਮੀਂਹ ਪੈ ਰਿਹਾ। ਹੁਣ ਥੋੜ੍ਹਾ ਜਿਹਾ ਬੱਦਲ ਉੱਚਾ ਹੋਇਆ, ਫੁੱਲ ਖਿੰਡ ਰਹੇ ਨੇ ਹੁਣ ਵਧੀਆ। ਫੁੱਲਾਂ ਦਾ ਭਰਿਆ ਭਰਿਆ ਗੁਲਦਸਤਾ ਬਹੁਤ ਸੋਹਣਾ ਲੱਗ ਰਿਹਾ। ਇਹ ਬੇਲ ਵੀ ਮੀਂਹ ਵਿੱਚ ਕਿੰਨੀ ਹਰੀ ਭਰੀ ਟਹਿਕਦੀ ਟਹਿਕਦੀ ਬਣ ਗਈ। ਜਿਹੜੇ ਮੈਂ ਲਗਾਏ ਸੀ, ਇਹਨੇ ਵੀ ਇੱਕ ਫੁੱਲ ਕੱਢ ਲਿਆ, ਨਵੇਂ ਪੋਟ ਵਿੱਚ ਲਗਾਏ ਸੀ ਜਿਹੜੇ। ਗੂੜੇ ਕਲਰ ਦੇ ਫੁੱਲ ਬਹੁਤ ਵਧੀਆ ਸੋਹਣੇ ਲੱਗਦੇ ਨੇ। ਛੋਟੀ ਜਿਹੀ ਵੇਲ ਅਪਰਾਜਿਤਾ ਦੀ, ਇਹਨੂੰ ਵੀ ਫੁੱਲ ਖਿੜ ਗਿਆ।
ਛੋਟੇ ਛੋਟੇ ਕੱਦੂ ਲੱਗੇ ਹੋਏ ਨੇ। ਪੌਦਾ ਵੀ ਇੱਥੋਂ ਪੱਟ ਕੇ ਹੋਰ ਕਿਤੇ ਲਗਾਉਣਾ ਹੈ ਗਮਲੇ ਦੇ ਵਿੱਚ। ਇੱਥੇ ਜਗ੍ਹਾ ਨਹੀਂ ਬਚੀ, ਪਪੀਤੇ ਦੇ ਬੂਟੇ ਬਹੁਤ ਜ਼ਿਆਦਾ ਹੋ ਗਏ। ਕੱਦੂ ਦੀਆਂ ਵੇਲਾਂ ਨੂੰ ਵੀ ਬਾਰਿਸ਼ ਕਰਕੇ ਭਰ ਭਰ ਕੇ ਫੁੱਲ ਆਉਂਦੇ ਨੇ। ਇਹ ਹੈਗੀ ਬਾੜੀ ਕਰੇਲੇ ਦੀ ਵੇਲ, ਇਹਨੂੰ ਵੀ ਫਲਾਵਰ ਆ ਰਹੇ ਨੇਗੇ ਕਰੇਲੇ ਬਣਨ ਵਾਸਤੇ। ਆਹ ਦੇਖੋ, ਡੋਡੀ ਬਣਦੀ ਆ ਤੇ ਇਹਦਾ ਬਾਅਦ ਚ ਫਲਾਵਰ ਬਣੂਗਾ। ਕਾਫੀ ਲੱਗੇ ਨੇ ਛੋਟੇ ਛੋਟੀਆਂ, ਛੋਟੀ ਵੇਲ ਨੂੰ ਇਹਨੂੰ ਕਰੇਲੇ ਲੱਗਣ ਲੱਗ ਜਾਂਦੇ ਆ। ਇਹ ਗਮਲਾ ਛੋਟਾ ਰਹਿ ਗਿਆ। ਦੁਪਹਿਰ ਖਿੜੀ ਬਹੁਤ ਜ਼ਿਆਦਾ ਫੈਲ ਗਈ, ਇਸ ਕਰਕੇ ਉਹਨੂੰ ਫੁੱਲ ਛੋਟੇ ਛੋਟੇ ਖਿੜਦੇ ਨੇ, ਗਰੋਥ ਨਹੀਂ ਕਰਦੇ ਜ਼ਿਆਦਾ। ਇਹ ਗਮਲਾ ਚੇਂਜ ਕਰਨ ਵਾਲਾ। ਕਟਿੰਗ ਕਰਨ ਨਾਲ ਵੀ ਇਹਨੂੰ ਬਹੁਤ ਜ਼ਿਆਦਾ ਫੁੱਲ ਆਉਣ ਲੱਗ ਗਏ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।